ਗੁਰੂ ਪਿਆਰੀ ਸਾ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਗਜਵੱਚ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਅਸੀਂ ਤੁਹਾਡੇ ਨਾਲ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਸਾਂਝਾ ਕਰਦੇ ਰਹਿੰਦੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜੇ ਤੁਹਾਡੇ ਕੰਮ ਵਿੱਚ ਵੀ ਰੁਕਾਵਟਾਂ ਪੈ ਰਹੀਆਂ ਨੇ ਤਾਂ ਤੁਸੀਂ ਮਹਾਪੁਰਸ਼ਾਂ ਜੀ ਦਾ ਦੱਸਿਆ ਹੋਇਆ ਇਹ ਇੱਕ ਦਾਨ ਕਰ ਲਵੋ ਤੁਹਾਡੇ ਸਾਰੇ ਰੁਕੇ ਹੋਏ ਕੰਮ ਚੱਲ ਪੈਣਗੇ ਸਾਰੀ ਕਮਾਂ ਵਿੱਚ ਸਫਲਤਾ ਮਿਲੇਗੀ ਸਾਧ ਸੰਗਤ ਜੀ ਸਤ ਮਹਾਪੁਰਸ਼ਾਂ ਜੀ ਦਾ ਇੱਕ ਵਚਨ ਪੱਲੇ ਬੰਨ ਲੈਣਾ ਸਾਧ ਸੰਗਤ ਜੀ ਮਹਾਪੁਰਸ਼ਾਂ ਜੀ ਨੇ ਦੱਸਿਆ ਹੋਇਆ ਹੈ ਇੱਕ ਦਾਨ ਕਰ ਦਿਓ ਤੁਹਾਡੇ ਸਾਰੇ ਕੰਮ ਸਿੱਧੇ ਪੈ ਜਾਣਗੇ ਸਾਧ ਸੰਗਤ ਜੀ ਸੰਤ ਪ੍ਰਵਾ ਅਜੀਤ ਸਿੰਘ ਜੀ ਹਾਂ ਸਾਰੀ ਵਾਲਿਆਂ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਦੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਥ ਸੰਗਤ ਜੀ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ ਦੋਸਤਾਂ ਮਿੱਤਰਾਂ ਨੂੰ ਤਾਂ ਜੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾਤ ਸੰਗਤ ਜੀ ਮਹਾਂਪੂਰਸ਼ੀ ਕਹਿੰਦੇ ਨੇ ਭਾਈ ਜੇ ਤੂੰ ਕਿਸੇ ਦਾ ਭਲੇ ਕਰੇਗਾ ਤਾਂ ਵਾਹਿਗੁਰੂ ਤੇਰਾ ਭਲਾ ਕਰੇਗਾ ਜਦੋਂ ਆਪਾਂ ਕਿਸੇ ਤੋਂ ਆਸ ਰੱਖਦੇ ਹਾਂ ਸਾਤ ਸੰਗਤ ਜੀ ਜੇ ਅਸੀਂ ਕਿਸੇ ਦੇ ਲਈ ਕੁਝ ਚੰਗਾ ਕਰਾਂਗੇ ਤਾਂ ਹੀ ਅਸੀਂ ਕਿਸੇ ਦੂਸਰੇ ਤੋਂ ਆਸ ਰੱਖ ਸਕਦੇ ਹਾਂ ਕਿ ਸਾਡਾ ਕੰਮ ਵੀ ਉਸ ਵਾਰਨਗੇ ਸਾਤ ਸੰਗਤ ਜੀ ਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਜੈਤ ਸਿੰਘ ਜੀ ਹੰਸਿਆਲੀ ਵਾਲੇ ਲੈ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਥ ਪਾਉਂਦੇ ਹਾਂ ਸਾਧ ਸੰਗਤ ਜੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਹੈ ਜੋ ਕਹਿੰਦੇ ਹਨ ਕਿ ਸਾਡੇ ਚੱਲਦੇ ਚੱਲਦੇ ਕੰਮਾਂ ਵਿੱਚ ਰੁਕਾਵਟਾਂ ਪੈ ਗਈਆਂ ਨੇ ਸਾਡੇ ਕੰਮ ਵਿੱਚ ਵਿਚਾਲੇ ਰੁਕ ਜਾਂਦੇ ਨੇ ਸਾਡਾ ਮਨ ਬਹੁਤ ਪਰੇਸ਼ਾਨ ਹੁੰਦਾ ਹੈ ਸਾਧ ਸੰਗਤ ਜੀ ਸੰਤ ਮਹਾਪੁਤਰੀ ਕਹਿੰਦੇ ਨੇ ਭਾਈ ਅਸੀਂ ਆਪਣੇ ਬੋਲੋਂ ਤੇ ਸਾਧ ਸੰਗਤ ਜੀ ਬਹੁਤ ساری ਸੰਗਤ ਇੰਡਿਆ ਦੀ ਹੈ ਜਿਹੜੀ ਕਹਿੰਦੀ ਹੈ ਅਸੀਂ ਆਪਣੇ ਬੋਲੋਂ ਤੇ ਕੋਈ ਕਮੀ ਨਹੀਂ ਛੱਡਦੇ ਪੂਰੀ ਮਿਹਨਤ ਕੀਤੀ ਕਰ ਵੀ ਰਹੇ ਹਾਂ ਸਾਡੀ ਮਿਹਨਤ ਦਾ ਸਾਨੂੰ ਫਲ ਨਹੀਂ ਮਿਲਿਆ 사త్సੰਗਤ ਜੀ ਸਾਨੂੰ ਅਜੇ ਹ ਕੀ ਕਰਨਾ ਚਾਹੀਦਾ ਹੈ ਤਾਂ ਸੰਤ ਮਹਾਪੁਰਸ਼ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਭਾਈ ਜਦੋਂ ਵੀ ਇਦਾਂ ਹੋਵੇ ਤੁਹਾਡੇ ਕੰਮਾਂ ਵਿੱਚ ਰੁਕਾਵਟ ਆ ਪੈ ਜਾਣ ਚਲਦੇ-ਚਲਦੇ ਕੰਮ ਇੱਕਦਮ ਠੱਪ ਹੋ ਜਾਣ ਤਾਂ 사త్సੰਗਤ ਜੀ ਮਹਾਪੁਰਸ਼ਾਂ ਜੀ ਦਾ ਇੱਕ ਵਚਨ ਪੱਲੇ ਬੰਨ ਲੈਣਾ 사త్సੰਗਤ ਜੀ ਤੁਸੀਂ ਇਹ ਦਾਨ ਜ਼ਰੂਰ ਕਰਕੇ ਦੇਖਿਓ ਤੇ ਤੁਹਾਡੇ ਸਾਰੇ ਕੰਮ ਸਿੱਧੇ ਪੈ ਜਾਣਗੇ ਸਾਧ ਸੰਗਤ ਜੀ ਜੇ ਰੁਕ ਜਾਵੇ ਕੰਮ ਤਾਂ ਕਦੋਂ ਵੀ ਕਦੇ ਵੀ ਤੁਸੀਂ ਨੇ ਸੱਜੇ ਖੱਬੇ ਨਹੀਂ ਜਾਣਾ ਕਦੇ ਵੀ ਪੀਰ ਬਕੰਬਰਾ ਸਾਧ ਸੰਗਤ ਜੀ ਮਹਾਂਪੁਰਸ਼ਾਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾ ਤੁਸੀਂ ਕਿਸੇ ਅੱਗੇ ਪੱਲਾ ਨਹੀਂ ਝੜਨਾ ਜਾ ਕੇ ਤੁਸੀਂ ਕਿਸੇ ਵੀ ਬਾਬਿਆਂ ਕੋਲ ਨਹੀਂ ਜਾਣਾ ਸਾਧ ਸੰਗਤ ਜੀ ਮਹਾਰਾਜ ਜੀ ਕਹਿੰਦੇ ਹਨ ਭਾਈ ਜਦੋਂ ਤੂੰ ਇੱਕ ਦਮ ਪੱਲਾ ਛੱਡ ਕੇ ਜਗਾ ਜਗਾ ਤੇ ਭਟਕਦਾ ਹੈ ਤਾਂ ਵਾਹਿਗੁਰੂ ਜੀ ਤੇਰੀ ਅਰਦਾਸ ਨਹੀਂ ਸੁਣਦੇ ਜਦੋਂ ਤੂੰ ਆਪਣੇ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਉੱਤੇ ਪਰੋਸਾ ਰੱਖ ਕੇ ਤੂੰ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹੈ ਤਾਂ ਵਾਹਿਗੁਰੂ ਜੀ ਤੇਰੀ ਅਰਦਾਸ ਬਹੁਤ ਜਲਦੀ ਕਬੂਲ ਕਰਦੇ ਹਨ ਸਾਧ ਸੰਗਤ ਜੀ ਆਪਣੇ ਗੁਰੂ ਅੱਗੇ ਹੀ ਅਰਦਾਸ ਬੇਨਤੀ ਕਰਨੀ ਹੈ ਗੁਰੂ ਸਾਹਿਬ ਦੀਆਂ ਦਿੱਤੀਆਂ ਸਿੱਖਿਆਵਾਂ ਅਨੁਸਾਰ ਚੱਲਣਾ ਹੈ ਜਦੋਂ ਵੀ ਜ਼ਿੰਦਗੀ ਵਿੱਚ ਐਸੀ ਰੁਕਾਵਟ ਆ ਜਾਵੇ ਜਿੱਤੇ ਤੁਹਾਨੂੰ ਲੱਗੇ ਕੋਈ ਵਾਸ ਨਹੀਂ ਚੱਲ ਰਿਆ ਤਾਂ ਸਾਧ ਸੰਗਤ ਜੀ ਅਰਦਾਸਾਂ ਬੇਨਤੀਆਂ ਵੀ ਬਹੁਤ ਕੀਤੀਆਂ ਕੰਮ ਵੀ ਨਹੀਂ ਕਰ ਰਹੀਆਂ ਤਾਂ ਆਪਣੇ ਆਸ-ਪਾਸ ਦੇਖੋ ਜੇਕਰ ਕੋਈ ਇਹ ਗੱਲਾਂ ਧਿਆਨ ਨਾਲ ਸੁਣ ਲਾ ਸਾਧ ਸੰਗਤ ਜੀ ਮਹਾਪੁਰਜ ਜੀ ਪਹਿਲੀ ਗੱਲ ਇਹ ਸਮਝਾਉਂਦੇ ਹਨ ਭਾਈ ਤੋ ਇਸ ਤਰ੍ਹਾਂ দান ਕਰਨਾ ਹੈ ਜੇਕਰ ਕੋਈ ਭੁੱਖਾ ਤੈਨੂੰ ਕੋਲ ਮਿਲ ਜਾਵੇ ਤਾਂ ਉਸ ਨੂੰ ਰੋਟੀ ਖਵਾ ਦਿਓ ਜੇਕਰ ਕਿਸੇ ਨੂੰ ਕੱਪੜੇ ਦੀ ਲੋੜ ਹੈ ਤਾਂ ਉਸ ਨੂੰ ਕੱਪੜੇ ਲੈ ਕੇ ਦੇ ਦਿਓ ਸਾਧ ਸੰਗਤ ਜੀ ਤੁਹਾਡੇ ਆਸ-ਪਾਸ ਕੋਈ ਦੁਖੀ ਹੈ ਗਰੀਬ ਹੈ ਉਸ ਨੂੰ ਤੁਹਾਡੀ ਮਦਦ ਦੀ ਲੋੜ ਹੈ ਸਾਧ ਸੰਗਤ ਜੀ ਉਸ ਦੀ ਮਦਦ ਜਰੂਰ ਕਰੋ ਤਾਂ ਦੇਖਣਾ ਜਦੋਂ ਅਸੀਂ ਬੇਸਹਾਰੇ ਨੂੰ ਸਹਾਰਾ ਬਣਦੇ ਹਾਂ ਤਾਂ ਲੋੜਵੰਦੀ ਮਦਦ ਕਰਦੇ ਹਾਂ ਕਿਸੇ ਦੁਖੀਏ ਦਾ ਦੁੱਖ ਵੰਡਾਉਂਦੇ ਹਾਂ ਤਾਂ ਕਈ ਵਾਰ ਉਸ ਜੀ ਦੇ ਮੂੰਹੋਂ ਨਿਕਲੀਆਂ ਹੋਈਆਂ ਸੱਚੀਆਂ ਅਸੀਸਾਂ ਸਾਨੂੰ ਜ਼ਿੰਦਗੀ ਦੇ ਵਿੱਚ ਤਾਰ ਦਿੰਦੀਆਂ ਨੇ ਮਹਾਪੁਰਸ਼ੀ ਕਹਿੰਦੇ ਨੇ ਭਾਈ ਇਸ ਤਰ੍ਹਾਂ ਕਰਕੇ ਦੇਖ ਤੇਰੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ ਸਾਧ ਸੰਗਤ ਜੀ ਜੇ ਕਿਸੇ ਦਾ ਕੰਮ ਰੁਕਿਆ ਹੋਇਆ ਹੈ ਤਾਂ ਸਾਧ ਸੰਗਤ ਜੀ ਤੁਸੀਂ ਵੀ ਇਸ ਤਰੀਕੇ ਦੇ ਨਾਲ ਦਾਨ ਕਰੋ ਤੁਹਾਡੇ ਸਾਰੇ ਕੰਮ ਸਿੱਧੇ ਪੈ ਜਾਣਗੇ ਸਾਡਾ ਪਤਾ ਨਹੀਂ ਕਿੰਨੇ ਮਾੜੇ ਕਰਮਾਂ ਨੂੰ ਤਾਰ ਦਿੰਦੀਆਂ ਨੇ ਜਿਹੜੇ ਕਿਸਕੇ ਦੇ ਮੋਹੋਂ ਦੁਖੀ ਬੰਦਾ ਜਦੋਂ ਉਸ ਨੂੰ ਕੋਈ ਚੀਜ਼ ਮਿਲ ਜਾਵੇ ਉਹ ਖੁਸ਼ ਹੋ ਜਾਂਦਾ ਹੈ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਉਹ ਖੁਸ਼ ਹੋ ਕੇ ਜੋ ਆਪਣੇ ਦਿਲੋਂ ਅਸੀਸ ਦਿੰਦਾ ਹੈ ਸਾਧ ਸੰਗਤ ਜੀ ਉਹ ਸਾਡੇ ਪਤਾ ਨਹੀਂ ਕਿੰਨੇ ਕੁ ਦੁੱਖਾਂ ਨੂੰ ਕੱਟ ਦਿੰਦੀਆਂ ਹਨ ਸਾਨੂੰ ਜ਼ਿੰਦਗੀ ਦੇ ਵਿੱਚ ਸਾਡੇ ਮਾੜੇ ਕਰਮਾਂ ਤੋਂ ਤਾਰ ਦਿੰਦਿਆਂ ਹਨ ਜਿੱਥੇ ਵੀ ਇਹ ਅਸੀਸਾਂ ਦੁਆਵਾਂ ਇਕੱਠੀਆਂ ਕਰਨ ਦਾ ਸਮਾਂ ਮਿਲੇ ਕਰ ਲਿਆ ਕਰੋ ਮਹਾਂਪੁਰਸ਼ੀ ਕਹਿੰਦੇ ਨੇ ਭਾਈ ਇਹ ਮੌਕਾ ਹੱਥੋਂ ਨਾ ਜਾਣ ਦੇਣਾ ਸਰਬੱਤ ਦਾ ਭਲਾ ਮਨ ਵਿੱਚ ਹਰ ਵਕਤ ਰੱਖਣਾ ਹੈ ਸਾ ਸੰਗਤ ਜੀ ਜਦੋਂ ਅਸੀਂ ਸਰਬੱਤ ਦਾ ਭਲਾ ਵਾਹਿਗੁਰੂ ਜੀ ਕੋਲੋਂ ਮੰਗਦੇ ਹਾਂ ਉਸ ਦੇ ਵਿੱਚ ਸਾਰੇ ਜੀ ਹੁੰਦੇ ਹਨ ਸਾਧ ਸੰਗਤ ਜੀ ਸਾਰੀ ਸ੍ਰਿਸ਼ਟੀ ਹੁੰਦੀ ਹੈ ਉਸ ਵਾਹਿਗੁਰੂ ਪਰਮਾਤਮਾ ਜੀ ਦੀ ਬਣਾਈ ਹੋਈ ਹੈ ਤੁਸੀਂ ਜਾਣਦੇ ਹੀ ਹੋ ਸਾਧ ਸੰਗਤ ਜੀ ਇਸ ਦੁਨੀਆ ਦੇ ਵਿੱਚ ਕਿੰਨੇ ਦੁਖੀ ਤੋਂ ਦੁਖੀ ਇਨਸਾਨ ਹੈ ਸਾਧ ਸੰਗਤ ਜੀ ਕਿਸੇ ਨੂੰ ਦਿਨ ਦੇ ਵਿੱਚ ਇੱਕ ਰੋਟੀ ਇੱਕ ਟਾਈਮ ਦੀ ਰੋਟੀ ਤੱਕ ਨਹੀਂ ਮਿਲਦੀ ਕਿਸੇ ਕੋਲ ਪਹਿਨਣ ਲਈ ਕੱਪੜੇ ਨਹੀਂ ਨੇ ਸਾਧ ਸੰਗਤ ਜੀ ਜੇ ਤੁਸੀਂ ਕਿਸੇ ਗਰੀਬ ਦੀ ਇਸ ਤਰ੍ਹਾਂ ਮਦਦ ਕਰਦੇ ਹੋ ਉਹਨਾਂ ਨੂੰ ਦਾਨ ਕਰਦੇ ਹੋ ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਫਲਤਾ ਪਾਉਂਦੇ ਹੋ ਸਾਸ ਸੰਗਤ ਜੀ ਸਿਰਫ ਇੱਕ ਮਨੁੱਖ ਹੀ ਨਹੀਂ ਇਹ ਜੀਵ ਜੰਤੂ ਪੇੜ ਪੌਦੇ ਇਹ ਸਾਰੇ ਉਸ ਵਾਹਿਗੁਰੂ ਜੀ ਦੀ ਦੇਣ ਹਨ ਸਾਸ ਸੰਗਤ ਜੀ ਜੇ ਕੋਈ ਜਾਨਵਰ ਦੁੱਖ ਦਰਦ ਦੇ ਵਿੱਚ ਉਸ ਦੀ ਮਦਦ ਕਰੋ ਕਿਉਂਕਿ ਬੇਜਮਾਨ ਮੂੰਹ ਬੋਲ ਨਹੀਂ ਸਕਦਾ ਸਾਧ ਸੰਗਤ ਜੀ ਪਰ ਦੁੱਖ ਤੇ ਉਸ ਨੂੰ ਵੀ ਹੁੰਦਾ ਹੈ ਨਾ ਜਾਨਵਰ ਦੇ ਵਿੱਚ ਵੀ ਜਾਨ ਵਸਦੀ ਹੈ ਤਾਂ ਸਾਧ ਸੰਗਤ ਜੀ ਜੇ ਕੋਈ ਤੁਹਾਡੇ ਆਸ-ਪਾਸ ਕੋਈ ਜਾਨਵਰ ਦੁਖੀ ਹੈ ਉਸ ਦੀ ਜਰੂਰ ਮਦਦ ਕਰਿਆ ਕਰੋ ਪਤਾ ਨਹੀਂ ਕਿਸ ਦੀਆਂ ਅਸੀਸਾਂ ਸਾਨੂੰ ਤਾਰ ਸਕਦੀਆਂ ਨੇ ਸਾਡਾ ਬੇੜਾ ਪਾਰ ਕਰ ਸਕਦੀਆਂ ਨੇ ਸਾਧ ਸੰਗਤ ਜੀ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਸਾਹਿਬ ਵਾਲੇ ਤੁਸੀਂ ਜਾਣਦੇ ਹੀ ਹੋ ਸਾਧ ਸੰਗਤ ਜੀ ਜਿਹੜਾ ਵੀ ਉਹਨਾਂ ਦੇ ਦਰ ਤੇ ਚਲ ਗਿਆ ਖਾਲੀ ਝੋਲੀ ਲੈ ਕੇ ਜਾਂਦਾ ਹੈ ਸਾਧ ਸੰਗਤ ਜੀ ਮਹਾਪੁਰਸ਼ ਜੀ ਉਸ ਝੋਲੀ ਵਿੱਚ ਹਮੇਸ਼ਾ ਖੁਸ਼ੀਆਂ ਪਾ ਕੇ ਭੇਜਦੇ ਹਨ ਸਾਧ ਸੰਗਤ ਜੀ ਬਹੁਤ ਸਾਰੀ ਸੰਗਤ ਇਦਾਂ ਦੀ ਹੈ ਜਿਨ੍ਹਾਂ ਨੇ ਮਹਾਪੁਰਸ਼ਾਂ ਦੀ ਸੰਤਾਂ ਦੀ ਕਦੇ ਸੰਗਤ ਨਹੀਂ ਕੀਤੀ ਹੁੰਦੀ ਸਾਤ ਸੰਗਤ ਜੀ ਉਹ ਬਹੁਤ ਸਵਾਲ ਜਵਾਬ ਕਰਦੇ ਹਨ ਸਾਤ ਸੰਗਤ ਜੀ ਜਿਹਨਾਂ ਨੇ ਸੰਗਤ ਕੀਤੀ ਹੁੰਦੀ ਹੈ ਸਾਤ ਸੰਗਤ ਜੀ ਉਹਨਾਂ ਨੂੰ ਗਿਆਨ ਹੁੰਦਾ ਹੈ ਸਾਤ ਸੰਗਤ ਜੀ ਇਸ ਕਰਕੇ ਉਹ ਮਹਾਪੁਰਸ਼ਾਂ ਜੀ ਦੇ ਵਚਨਾਂ ਨੂੰ ਸਤਿ ਵਚਨ ਕਹਿ ਕੇ ਮੰਨ ਲੈਂਦੀਆਂ ਹਨ ਜਿਸ ਨਾਲ ਉਹ ਆਪਣੀ ਜ਼ਿੰਦਗੀ ਦੇ ਵਿੱਚ ਤਰ ਜਾਂਦੀਆਂ ਹਨ ਕੋਈ ਵੀ ਉਹਨਾਂ ਦੀ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਵੀ ਕਮੀ ਨਹੀਂ ਰਹਿੰਦੀ ਸਾਤ ਸੰਗਤ ਜੀ ਤੁਹਾਨੂੰ ਮੈਂ ਆਪਣੀ ਗੱਲ ਦੱਸਦੀ ਹਾਂ ਹੁਣ ਤੱਕ ਸਾਧ ਸੰਗਤ ਜੀ ਮਹਾਪੁਰਸ਼ਾਂ ਜੀ ਦੀ ਬਹੁਤ ਕਿਰਪਾ ਹੋਈ ਹੈ ਜਿਸ ਕਮ ਨੂੰ ਸਾਡੇ ਕੰਮ ਵਿੱਚ ਰੁਕਾਵਟ ਆਉਂਦੀ ਸੀ ਮਹਾਪੁਰਸ਼ ਜੀ ਕੋਲ ਜਾਂਦੇ ਸੀ ਤਾਂ ਹਮੇਸ਼ਾ ਉਹਨਾਂ ਨੂੰ ਸਾਨੂੰ ਸਿੱਧੇ ਰਾਹ ਹੀ ਪਾਇਆ ਹੈ ਹਮੇਸ਼ਾ ਬਾਣੀ ਦੇ ਨਾਲ ਹੀ ਜੋੜਿਆ ਹੈ ਜਿਸ ਕਰਕੇ ਮਹਾਪੁਰਸ਼ਾਂ ਜੀ ਪ੍ਰਤੀ ਇੰਨਾ ਪਿਆਰ ਸਤਿਕਾਰ ਦੇ ਵਿੱਚ ਵਾਧਾ ਹੋਇਆ ਹੈ ਸਾ ਸੰਗਤ ਜੀ ਤੁਸੀਂ ਵੀ ਇਸ ਤਰ੍ਹਾਂ ਕਰਕੇ ਦੇਖੋ ਅੱਜ ਦੇ ਟਾਈਮ ਵਿੱਚ ਵਾਹਿਗੁਰੂ ਜੀ ਨੇ ਮਹਾਪੁਰਸ਼ਾਂ ਜੀ ਨੇ ਕਿਸੇ ਚੀਜ਼ ਦੀ ਵੀ ਕਮੀ ਨਹੀਂ ਛੱਡੀ ਸਾ ਸੰਗਤ ਜੀ ਸੰਤ ਮਹਾਪੁਰਸ਼ ਜੀ ਪਾਈ ਦੂਜਾ ਕੰਮ ਕਹਿੰਦੇ ਹਨ ਸਾ ਸੰਗਤ ਜੀ ਸੰਗਤ ਦੇ ਪੈਰ ਘਰ ਵਿੱਚ ਪਵਾਓ ਜਦੋਂ ਨਾਮ ਜਪਣ ਵਾਲੀ ਸੰਗਤ ਘਰ ਆਵੇ ਤਾਂ ਘਰ ਦੇ ਸਾਡੇ ਭਾਗ ਖੁੱਲ ਜਾਂਦੇ ਨੇ ਮਹਾਪੁਰਜ ਜੀ ਪਾਈ ਬੁੱਝਾ ਵਚਨ ਇਹ ਕਰ ਦੇਣੀ ਵੀ ਆਪਣੇ ਘਰ ਦੇ ਵਿੱਚ ਪਾਠ ਕਰਾਓ ਕੀਰਤਨ ਕਰਾ ਲਓ ਤੁਸੀਂ ਜਾਣਦੇ ਹੀ ਹੋ ਸਾਧ ਸੰਗਤ ਜੀ ਅੱਜ ਕੱਲ ਬੀਬੀਆਂ ਨੇ ਸੁਖਨੀ ਸਾਹਿਬ ਦੇ ਪਾਠ ਸ਼ੁਰੂ ਕੀਤੇ ਹੋਏ ਨੇ ਬੀਬੀਆਂ ਘਰ ਘਰ ਜਾ ਕੇ ਸੁਖਨੀ ਸਾਹਿਬ ਦੇ ਪਾਠ ਕਰਦੀਆਂ ਨੇ ਜ਼ਰੂਰੀ ਨਹੀਂ ਸਾਧ ਸੰਗਤ ਜੀ ਕਿ ਤੁਸੀਂ ਮਹਾਰਾਜ ਮਹਾਰਾਜ ਦਾ ਪ੍ਰਕਾਸ਼ ਹੀ ਕਰਨ ਲੈ ਕੇ ਆਉਣਾ ਹੈ ਗੱਲ ਇਹ ਹੈ ਕਿ ਤੁਸੀਂ ਵਾਹਿਗੁਰਜੀ ਦੇ ਬਾਣੀ ਦਾ ਆਪਣੇ ਘਰ ਦੇ ਵਿੱਚ ਚਰਨ ਪਾਉਣੇ ਨੇ ਸੰਗਤ ਦੇ ਚਰਨ ਪਾਉਣੇ ਨੇ ਜਿਸ ਦੇ ਨਾਲ ਤੁਹਾਡੇ ਘਰ ਦੇ ਭਾਗ ਖੁੱਲ ਜਾਣਗੇ ਸਾਧ ਸੰਗਤ ਜੀ ਮਹਾਂਪੁਰਖ ਜੀ ਕਹਿੰਦੇ ਭਾਈ ਜਦੋਂ ਕੰਮਕਾਰ ਵਿੱਚ ਰੁਕਾਵਟ ਆਵੇ ਘਰ ਵਿੱਚ ਸੰਗਤ ਬੁਲਾ ਕੇ ਪਾਠ ਕਰੋ ਕੀਰਤਨ ਕਰੋ ਕੜਾ ਪ੍ਰਸ਼ਾਦਿਆਂ ਦੇਗਾ ਸਜਾ ਕੇ पाठ तो तो बाद, केतन बाद, उस ते उपरांत अरदास करो सारी संगत वागुरु जी अगे जो अरदास करती है संगत जी तो महा जी बहुत जल्दी अरदसा सुनते हैं ਕਹਿੰਦੇ ਜਿਹੜਾ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹੈ ਵਾਹਿਗੁਰੂ ਜੀ ਉਸ ਦੀ ਚੋੜੀ ਵਿੱਚ ਜ਼ਰੂਰ ਖੁਸ਼ੀਆਂ ਪਾਉਂਦੇ ਨੇ ਜਦੋਂ ਤੁਸੀਂ ਸੰਗਤ ਤੋਂ ਅਰਦਾਸ ਕਰਾਓਗੇ ਤਾਂ ਦੇਖਣਾ ਫਿਰ ਚਮਤਕਾਰ ਕਿਵੇਂ ਸਾਰੇ ਕੰਮ ਪਾਣੀ ਵਾਂਗ ਚੱਲਣ ਲੱਗ ਜਾਣਗੇ ਸਾਧ ਸੰਗਤ ਜੀ ਮਹਾਂਪੁਰਸ਼ਾਂ ਦੇ ਇਹ ਦੱਸੇ ਹੋਏ ਦੋ ਗੱਲਾਂ ਨੂੰ ਪੱਲੇ ਬੰਨ ਲਿਓ ਸਾਧ ਸੰਗਤ ਜੀ ਹਮੇਸ਼ਾ ਜ਼ਿੰਦਗੀ ਦੇ ਵਿੱਚ ਸੁਖ ਹੀ ਸੁਖ ਪਾਓਗੇ ਸਾਧ ਸੰਗਤ ਜੀ ਜਿਹੜਾ ਇਸ ਤਰੀਕੇ ਨਾਲ ਮਹਾਪੁਰਸ਼ਾਂ ਜੀ ਦੇ ਗੱਲ ਨੂੰ ਮੰਨ ਲਵੇਗਾ ਉਹ ਜ਼ਿੰਦਗੀ ਦੇ ਵਿੱਚ ਤਰ ਜਾਵੇਗਾ ਆਪਣੀ ਜ਼ਿੰਦਗੀ ਨੂੰ ਸਫਲਾ ਬਣਾ ਲਵੇਗਾ ਉਹਨਾਂ ਦੇ ਕੰਮ ਪਾਣੀ ਦੇ ਵਾਂ ਚੱਲ ਪੈਣਗੇ ਸਾਧ ਸੰਗਤ ਜੀ ਕਹਿੰਦੇ ਮਹਾਪੁਰ ਜੀ ਕਹਿੰਦੇ ਨੇ ਭਾਈ ਜਦੋਂ ਅਰਦਾਸ ਕਰਨੀ ਹੈ ਤਾਂ ਅਰਦਾਸ ਦੇ ਵਿੱਚ ਇੱਕ ਗੱਲ ਵਾਹਿਗੁਰੂ ਜੀ ਅੱਗੇ ਚੋਲੀ ਅਟਕੇ ਜ਼ਰੂਰ ਕਹਿਣੀ ਹੈ ਆ ਦੋ ਪੰਗਤੀਆਂ ਨੂੰ ਕੱਲੇ ਬੰਨ ਲਓ ਇਹ ਜਦੋਂ ਵੀ ਤੁਸੀਂ ਅਰਦਾਸ ਕਰੋ ਚਾਹੇ ਸੰਗਤ ਅਰਦਾਸ ਕਰੇ ਜਾਂ ਤੁਸੀਂ ਆਪ ਅਰਦਾਸ ਕਰੋ ਇਹ ਜ਼ਰੂਰ ਵਾਹਿਗੁਰੂ ਜੀ ਅੱਗੇ ਤੁਸੀਂ ਕਹਿਣੀਆਂ ਹਨ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹ ਸੱਚ ਹੋਵੇ ਮਹਾਪੁਰਸ਼ ਜੀ ਪਾਈ ਸਮਝਾਉਂਦੇ ਹੋਏ ਕਹਿੰਦੇ ਨੇ ਕਹਿੰਦੇ ਭਾਈ ਜੋ ਵੀ ਤੁਸੀਂ ਵਾਹਿਗੁਰੂ ਜੀ ਕੋਲ ਮੰਗਦੇ ਹੋ ਵਾਹਿਗੁਰੂ ਜੀ ਤੁਹਾਡੀ ਝੋਲੀ ਵਿੱਚ ਜ਼ਰੂਰ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਐਸੀ ਆਪਣੀ ਅੱਜ ਦੀ ਕਥਾ ਸਾਧ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤੇ ਮਹਾਪੁਰਸ਼ਾਂ ਜੀ ਦੇ ਰੋਚ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪਕੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਸਾਧ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਕਥਾ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਾਂ ਜ਼ਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਜੀ ਨੂੰ ਸੱਚੇ ਮੰਨਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਅਸੀਂ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਨਵੇਂ-ਨਵੇਂ ਵੀਡੀਓਜ਼ ਲੈ ਕੇ ਆਉਂਦੇ ਰਹ ਹੁੰਦੇ ਹਾਂ ਸਾਧ ਸੰਗਤ ਜੀ ਕਥਾ ਵਧੀਆ ਲੱਗੇ ਹੋਵੇ ਤੇ ਆਪਣੇ ਭੈਣ ਭਰਾਵਾਂ ਦੋਸਤਾਂ ਮਿੱਤਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਸਾਥ ਸੰਗਤ ਜੀ ਉਨਨੀ ਦੇਰ ਤੱਕ ਇਸ ਵੀਡੀਓ ਤੱਕ ਬਣੇ ਰਹਿਣਾ ਸਾਥ ਸੰਗਤ ਜੀ ਅਪਾ ਕੱਲ ਨੂੰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਫਤਿਹ ਦਾ ਜਵਾਬ ਫਤੇ ਵਿੱਚ ਦੇਣਾ ਜੀ ਗੱਜ ਵੱਜ ਕੇ ਆਖੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ